ਦੇਣ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ AMTV live ਤੇ ਮੈਂ ਤੁਹਾਡਾ ਆਪਣਾ ਅਸ਼ੋਕ ਮਹਿਕ। ਅੱਜ ਅਸੀਂ ਮੰਡੀ ਲਾਧੂਕਾ ਦੇ ਵਿੱਚ ਆਪਣੇ ਦੋਸਤ ਨੂੰ ਮਿਲਣ ਆਏ ਸੀ, ਅਸ਼ੋਕ ਪ੍ਰਿੰਸ ਜੀ। ਇਹਨਾਂ ਨਾਲ ਗੱਲਬਾਤ ਕਰਾਂਗੇ। ਇਹਨਾਂ ਦੋਸਤ ਨੇ ਦੱਸਿਆ ਵੀ ਇਹਨਾਂ ਨੇ ਇੱਕ ਨਵੀਂ ਤਕਨੀਕ ਦੀ ਮਸ਼ੀਨ ਲੈ ਕੇ ਆਏ ਨੇ। ਜਿਵੇਂ ਆਪਾਂ ਨੂੰ ਪਤਾ ਹੈ ਵੀ ਅੱਜ ਕੱਲ੍ਹ ਕਈ ਤਰ੍ਹਾਂ ਦੀਆਂ ਬਿਮਾਰੀਆਂ ਚੱਲ ਪਈਆਂ ਨੇ, ਸਰੀਰਕ ਬਿਮਾਰੀਆਂ, ਤੇ ਪਾਣੀ ਗਰਮੀ ਦੇ ਵਿੱਚ ਬਹੁਤ ਜ਼ਰੂਰੀ ਹੈ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਪਾਣੀ ਆਪਣੇ ਜੀਵਨ ਦਾ ਇੱਕ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਜ਼ਰੂਰੀ ਵਸਤੂ ਹੈ। ਤੇ ਉਹ ਪਾਣੀ ਵਾਲੀ ਮਸ਼ੀਨ ਹੀ ਇੱਕ ਲੈ ਕੇ ਆਏ ਨੇ। ਜਾਣਕਾਰੀ ਲਵਾਂਗੇ, ਅਸ਼ੋਕ ਜੀ ਨਾਲ ਗੱਲਬਾਤ ਕਰਾਂਗੇ, ਇਹ ਮਸ਼ੀਨ ਵੀ ਕਿੱਥੋਂ ਲੈ ਕੇ ਆਏ ਨੇ ਉਹ, ਕਿਹੜੇ ਦੋਸਤ ਨੇ ਇਹਨਾਂ ਨੂੰ ਅਗਾਂਹ ਦੱਸਿਆ। ਤੇ ਇਹਨਾਂ ਨੇ ਸਾਨੂੰ ਆਫ ਕੈਮਰਾ ਦੱਸੀਆਂ ਸੀ ਕਾਫੀ ਇਸ ਮਸ਼ੀਨ ਦੀਆਂ ਫੈਸਿਲਿਟੀਆਂ, ਕਹਿੰਦੇ ਵੀ ਬਹੁਤ ਜ਼ਿਆਦਾ ਇਹ ਕਈ ਬਿਮਾਰੀਆਂ ਨੂੰ ਇਹਨਾਂ ਦੇ ਇਸ ਮਸ਼ੀਨ ਦਾ ਪਾਣੀ ਪੀਣ ਨਾਲ ਹੀ ਇਹ ਠੀਕ ਹੋ ਜਾਂਦੀਆਂ ਨੇ। ਹਾਲਾਂਕਿ ਇਹਨਾਂ ਦੇ ਦੋਸਤ ਨੇ ਰਿਸਰਚ ਕੀਤੀ ਹੈ ਔਰ ਇਹਨਾਂ ਨੂੰ ਵੀ ਕੁਝ ਸਮਾਂ ਹੋ ਗਿਆ ਇਸ ਮਸ਼ੀਨ ਨੂੰ ਲਿਆਂਦੀ ਨੂੰ। ਗੱਲਬਾਤ ਕਰਾਂਗੇ ਵੀ ਕੀ ਰਿਜ਼ਲਟ ਹੈ, ਕਿੰਨੇ ਪੈਸੇ ਦੀ ਆਈ ਹੈ, ਕਿੱਥੋਂ ਲਿਆਏ ਆ। ਅਸ਼ੋਕ ਜੀ, ਸਵਾਗਤ ਹੈ ਸਾਡੇ ਚੈਨਲ ਤੇ।
ਹਾਂਜੀ, ਨਮਸਕਾਰ ਜੀ। ਅੱਜ ਬੜੀ ਖੁਸ਼ੀ ਹੋਈ ਕਿ ਤੁਸੀਂ ਅੱਜ ਸਾਡੇ ਘਰ ਪਹੁੰਚੇ ਹੋ।
Thank you ਜੀ।
ਅਸ਼ੋਕ ਜੀ, ਤੁਸੀਂ ਮਸ਼ੀਨ ਦੀ ਗੱਲ ਕੀਤੀ ਸੀ।
ਜੀ।
ਇਹ ਇੱਕ ਛੋਟਾ ਜਿਹਾ, ਆਪਾਂ ਕਹਿ ਸਕਦੇ ਹਾਂ, ਕਈ ਲੋਕ RO ਕਹਿੰਦੇ ਨੇ।
ਜੀ।
RO ਨਹੀਂ ਹੈਗੇ ਜੀ, ਇਹ ਇੱਕ ਮਸ਼ੀਨ ਹੈ।
ਜੀ।
ਜਿਸ ਨੂੰ ਆਪਾਂ ਕੈਂਗਨ ਵਾਟਰ, ਯਾਨੀ ਕਿ ਇਹ ਮਸ਼ੀਨ ਕੈਂਗਨ ਵਾਟਰ ਕੱਢਦੀ ਹੈ।
ਜੀ।
ਕੈਂਗਨ ਦਾ ਸ਼ਬਦ ਹੈ ਕਿ ਇਹ ਜਾਪਾਨੀ ਮਸ਼ੀਨ ਹੈ, ਕੈਂਗਨ ਸ਼ਬਦ ਜਾਪਾਨ ਤੋਂ ਲਿਆ ਗਿਆ।
ਜੀ।
ਅਮਰੀਕਾ ਵਰਗੇ ਲੋਕਾਂ ਨੇ ਇਹਨਾਂ ਨੂੰ ਸਰਟੀਫਾਈਡ ਕੀਤਾ ਜੀ।
ਜੀ।
ਤਾਂ ਤੁਸੀਂ ਦੇਖ ਰਹੇ ਹੋ ਉੱਪਰ SD 5, 5.5, ਇਹ ਮਾਡਲ ਨੰਬਰ ਹੈ ਜੀ।
ਜੀ।
ਤਾਂ ਅਮਰੀਕਾ ਦੇ, ਪੂਰੇ ਇੰਡੀਆ ਦੀ ਗੱਲ ਕਰੀਏ ਤਾਂ 6500 ਡਾਕਟਰ ਇਹਨਾਂ ਨੂੰ ਇਸਤੇਮਾਲ ਕਰ ਰਹੇ ਨੇ।
ਜੀ।
ਜੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਹਰੇਕ ਜੋ ਚੰਗੇ ਕ੍ਰਿਕਟ ਖਿਡਾਰੀ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਰਾਸ਼ਟਰ, ਉਹਨਾਂ ਦੇ ਘਰ ਲੱਗੀਆਂ ਨੇ।
ਜੀ।
ਕਿਉਂਕਿ ਅੱਜ ਇਹ ਮਸ਼ੀਨ ਵੱਡੇ ਲੋਕਾਂ ਦੀ ਪਹਿਲਾਂ ਦੇਣ ਸੀ, ਪਰ ਅੱਜ ਹਰੇਕ ਘਰ ਨੂੰ ਲਵਾਉਣੀ ਕਿਉਂ ਜ਼ਰੂਰੀ ਪੈ ਗਈ ਹੈ?
ਜੀ।
ਆਪਣੇ ਪੰਜਾਬ ਦਾ ਪਾਣੀ ਜਿਹੜਾ ਹੈਗਾ ਪੂਰਾ ਜ਼ਹਿਰੀਲਾ ਹੋ ਚੁੱਕਿਆ ਜੀ।
ਜੀ।
ਤਾਂ ਇਸ ਵਾਸਤੇ ਇਹ ਪਰਿਵਾਰ ਨੂੰ ਇੱਕ ਲੋੜ ਸੀ ਕਿ ਜਿਹੜੀ ਪਰਚੀ ਅੱਜ 10 ਰੁਪਏ ਦੀ ਸਰਕਾਰੀ ਹਸਪੀਟਲ ਇਲਾਜ ਕਰਾਵਾਂਗੇ ਤੇ ਆਉਣ ਵਾਲੇ 2023 ਦੇ ਵਿੱਚ WHO ਨੇ ਕਿਹਾ ਕਿ ਹਰੇਕ ਜੋ ਹੈ ਨਾ ਪੇਸ਼ੈਂਟ, ਲੇਡੀ ਜੈਂਟਸ ਨੂੰ ਕੈਂਸਰ ਤੇ ਕਾਲੇ ਪੀਲੀਏ ਦੀ ਸ਼ਿਕਾਇਤ ਹੋਣ ਜਾ ਰਹੀ ਹੈ।
ਜੀ।
ਤਾਂ ਵਾਹਿਗੁਰੂ ਕਰੇ ਕਿ ਇਹ ਜਿਹੜਾ ਹੈਗਾ ਪਾਣੀ ਜਿਹਨੂੰ ਜ਼ਰੂਰਤ ਹੈ ਉਹ ਲਿਜਾ ਵੀ ਸਕਦਾ ਤੇ ਮਸ਼ੀਨ ਆਪਣੇ ਘਰ ਦੇਖ ਵੀ ਸਕਦੇ ਆ। ਤਾਂ ਹੁਣ ਆਪਾਂ ਸਭ ਤੋਂ ਪਹਿਲਾਂ ਨਾਲ ਨਾਲ ਮਸ਼ੀਨ ਚਲਾਉਂਦੇ ਵੀ ਆ ਅਸ਼ੋਕ ਜੀ, ਮਸ਼ੀਨ ਚਲਾਉਂਦੇ ਆ ਤੇ ਆਪਾਂ ਜਿਹੜਾ ਹੈ ਨਾ ਲਾਈਵ ਵਾਟਰ ਕੱਢਦੇ ਆ, ਕੈਂਗਨ ਲਾਈਵ ਵਾਟਰ, ਉਹਦੇ ਬਾਰੇ ਤੁਹਾਨੂੰ ਦੱਸਦੇ ਆ। ਇਹ ਜੀ ਆਪਾਂ ਬਟਨ ਔਨ ਕੀਤਾ ਜੀ।
ਜੀ।
ਇਸ ਤੋਂ ਬਾਅਦ ਪਾਵਰ ਜਿਹੜਾ ਕੱਟ ਕਰੇ ਤੇ ਇੱਥੋਂ ਆਪਾਂ ਨੇ ਕੀ ਕਰਨਾ ਜੀ, ਔਨ ਕਰ ਦੇਣੀ ਹੈ ਜੀ। ਜੀ। ਠੀਕ ਹੈ, ਬਲਿੰਕਿੰਗ ਕਰੇਗਾ, ਬਲਿੰਕਿੰਗ ਤਿੰਨ ਵਾਰੀ ਹੋਏਗੀ। ਜੀ। ਹੁਣ ਇਹ ਉੱਪਰ ਆ ਗਿਆ ਕੈਂਗਨ ਵਾਟਰ। ਜੀ। ਇਹ ਇੱਕ ਬੜਾ ਅਨਮੁੱਲਾ, ਜਿਵੇਂ ਕੈਂਗਨ ਵਾਟਰ ਜਿਹੜਾ ਨਿਕਲ ਰਿਹਾ, ਜਿਵੇਂ ਗੰਗੋਤਰੀ, ਜੀ। ਗੰਗਾ ਦਾ ਪਾਣੀ ਹੈ ਨਾ ਜੀ। ਜੀ। ਗੰਗਾ ਜਿੱਥੋਂ ਮਤਲਬ ਚਲਦੀ, ਉੱਥੇ ਪਾਣੀ ਅੱਜ ਵੀ ਸ਼ੁੱਧ ਹੈ ਗੰਗਾ ਦਾ, ਤੇ ਇਸ ਮਸ਼ੀਨ ਦਾ ਪਾਣੀ ਚੈੱਕ ਕਰਾਓਗੇ, ਜੀ। ਤਾਂ ਇਹ ਗੰਗਾ ਵਰਗਾ ਹੀ ਪਾਣੀ। ਤੁਸੀਂ ਆਹ ਦੇਖੋ, ਇਹਦੇ ਵਿੱਚ ਇਹਨੂੰ ਆਪਾਂ ਲਾਈਵ ਵਾਟਰ ਕਾ ਵਿੱਚ ਹਾਈਡਰੋਜਨ ਦੇਖ ਰਹੇ ਹੋ। ਜੀ। ਇਹ ਜਦੋਂ ਪਾਣੀ ਆਪਣੇ ਗਲਾਸ ਵਿੱਚ ਇੰਸਟਾਲਮੈਂਟ ਹੋ ਜਾਏਗਾ, ਜੀ। ਇਸ ਨੂੰ 30 ਤੋਂ 40 ਸੈਕਿੰਡ ਵਿੱਚ ਜੇ ਪੀਂਦੇ ਆ, ਜੀ। ਲਗਾਤਾਰ 1 ਮਹੀਨਾ, ਜੀ। ਤਾਂ ਇਹਦਾ ਰਿਜ਼ਲਟ ਹੈ, ਕਿਸੇ ਨੂੰ ਕੋਈ ਕਾਲਾ ਪੀਲੀਆ ਹੈ, ਕੈਂਸਰ ਹੈ, ਗੋਡਿਆਂ ਦੀ ਪ੍ਰੋਬਲਮ ਹੈਗੀ ਹੈ, ਜੀ। ਛੋਟੀ ਮੋਟੀ ਲੇਡੀ ਦੀ ਜੋ ਸਮੱਸਿਆ ਹੈ, ਜੀ। ਸਾਰੀ ਦੂਰ ਹੋ ਜਾਂਦੀ ਹੈ। ਤੇ ਬਾਕੀ ਰਹਿ ਗਈ ਪਾਣੀ ਦੀ ਗੱਲ, ਤੁਸੀਂ ਨਾਲ ਨਾਲ ਜੀ ਇਹ ਪਾਣੀ ਤੁਸੀਂ ਨਾਲ ਨਾਲ ਇਸਤੇਮਾਲ ਵੀ ਕਰੋ। ਲਾਈਵ ਵਾਟਰ ਤੁਸੀਂ ਦੇਖ ਲਿਓ, ਹਾਈਡਰੋਜਨ ਹੈ। ਜੀ। ਤੁਸੀਂ ਗੌਰ ਕਰੋ ਕਿ ਇਹ ਬੜੀ ਇੱਕ, ਜੀ। ਜ਼ਬਰਦਸਤ ਮਸ਼ੀਨ ਬਣਾਈ ਗਈ ਹੈ। ਤਾਂ ਸਾਨੂੰ ਜੈਪੁਰ ਜਾਣ ਦਾ ਮੌਕਾ ਮਿਲਿਆ ਪਿਛਲੇ ਕੁਝ ਦਿਨਾਂ ਤੋਂ। ਤਾਂ ਨਾਲ ਨਾਲ ਹੁਣ ਨਾਲ ਨਾਲ ਆਪਾਂ ਇੱਕ ਡੈਮੋ ਵੀ ਕਰਦੇ ਆ ਜੀ।
ਠੀਕ ਹੈ।
ਆਪਾਂ ਹੁਣ ਕੀ ਕੀਤਾ ਜੀ, ਇਸ ਮੋਟਰ ਦੇ ਵਿੱਚੋਂ
ਇਹ ਹੁਣ ਬਿਲਕੁਲ ਜਿਹੜਾ ਲਾਈਵ ਵਾਟਰ ਇਹ ਸਾਫ਼ ਹੋ ਕੇ ਆ ਰਿਹਾ ਸੀ।
ਇਹ ਬਿਲਕੁਲ ਲਾਈਵ ਵਾਟਰ, ਯਾਨੀ ਕਿ ਇਹਨੂੰ ਤੁਸੀਂ ਚੈੱਕ ਕਰਾਓਗੇ, ਜਿੰਦਾ ਗੰਗੋਤਰੀ ਪਾਣੀ ਕਹਿ ਸਕਦੇ ਆ। ਜੀ। ਗੰਗਾ ਵਰਗਾ ਪਾਣੀ ਆਪਣੇ ਘਰ ਇੱਥੋਂ ਪੀਵਾਂਗੇ ਤਾਂ ਜਿਹੜਾ ਬੋਡੀ ਨੂੰ ਸੰਤੁਸ਼ਟ ਰੱਖਾਂਗੇ। ਜੀ। ਅੱਛਾ, ਇਹਦੇ ਵਿੱਚ ਛੇ ਪ੍ਰਕਾਰ ਦਾ ਪਾਣੀ ਨਿਕਲਦਾ ਜੀ।
ਠੀਕ ਹੈ।
ਕਿਉਂਕਿ ਜਿਸ ਨੇ ਮਸ਼ੀਨ ਲਵਾਉਣੀ, ਪਹਿਲੇ ਹਫਤੇ ਪੀਣਾ ਤਾਂ 8.5 ਦਾ ਪਾਣੀ ਪੀਣਾ, ਜੀ। ਅਗਲੇ ਹਫਤੇ 9.0 ਦਾ ਤੇ ਅਗਾਂਹ ਸਦਾ ਲਈ 9.5 pH ਇਹ ਆਪਾਂ ਪਾਣੀ ਪੀਣਾ। ਉਸ ਤੋਂ ਬਾਅਦ ਇਹਦੇ ਵਿੱਚ 3 ਤੋਂ ਘੱਟ ਸਾਲ ਦਾ ਕੋਈ ਬੱਚਾ, ਉਹਦੀ ਦਵਾਈ ਚੱਲ ਰਹੀ ਹੈ, ਜੀ। ਤਾਂ ਫਿਰ ਇਹ ਪਾਣੀ ਦੀ ਸੁਵਿਧਾ ਇੱਥੋਂ ਆਪਾਂ ਲੈ ਸਕਦੇ ਹਾਂ।
ਜਿਵੇਂ ਉਹ ਨਿੱਪਲ ਬਣੀ ਹੋਈ ਹੈ।
ਹਾਂਜੀ, ਹਾਂਜੀ, ਜਿਵੇਂ ਛੋਟੇ ਬੱਚਿਆਂ ਦਾ ਲਿਖਿਆ ਨਾ ਮੈਡੀਕੇਸ਼ਨ ਫਾਰਮੂਲਾ, ਇਹ ਛੋਟੇ ਬੱਚਿਆਂ ਦੀ ਸੁਵਿਧਾ। ਜੀ। ਯਾਨੀ ਕਿ ਇਸੇ ਮਸ਼ੀਨ ਦੇ ਵਿੱਚ ਸਾਰੇ ਤਰ੍ਹਾਂ ਦੇ ਡਾਕਟਰ ਫਿੱਟ ਹੋ ਗਏ ਜੀ। ਜੀ। ਅੱਗੇ ਚੱਲਦੇ ਹਾਂ ਜੀ, ਇਹਦੇ ਬਿਊਟੀ ਵਾਟਰ ਵੀ ਨਿਕਲਦਾ ਹੈ ਜੀ। ਜੀ। ਕਹਿਣ ਦਾ ਮਤਲਬ ਫੇਸ ਧੋਣਾ ਹੋਵੇ, ਕੋਈ ਫੇਸ ਤੇ ਪ੍ਰੋਬਲਮ ਹੈਗੀ, ਉਹਦੇ ਨਾਲ ਆਪੇ ਕਰ ਸਟਰੋਂਗ ਵਾਟਰ, ਜੀ। ਹੈਂਡ ਸੈਨੀਟਾਈਜ਼ਰ ਦਾ ਕੰਮ ਵੀ ਕਰੇਗਾ। ਜੀ। ਜਿਹਦੇ ਕੋਈ ਗਰਮੀ 'ਚ, ਗਰਮੀ ਹੈ, ਜੀ। ਪੱਕ ਜਾਂਦਾ ਤਾਂ ਆਪਾਂ ਇਹਦੇ ਤੋਂ ਜਿਹੜਾ ਹੈਗਾ ਬਟਨ ਛੱਡ ਕੇ, ਜੀ। ਆਪਾਂ ਇਸ ਨੂੰ ਠੀਕ ਕਰ ਸਕਦੇ ਹਾਂ। ਉਸ ਤੋਂ ਬਾਅਦ ਜਿਹੜਾ ਇਸ ਪਾਣੀ ਦਾ ਜਿਹੜਾ ਹੈਗਾ ਜ਼ੀਰੋ ਵੇਸਟੇਜ ਹੈ। ਜੀ। ਥੱਲੇ ਤੁਸੀਂ ਦੇਖੋ ਜੋ ਬਾਲਟੀ ਰੱਖੀ ਹੈ, ਜੀ। ਬਾਲਟੀ ਇਹ ਆਹ ਜਿਹੜਾ ਪਾਣੀ ਆਪਾਂ ਦੂਜੇ RO ਦਾ ਡੋਲ੍ਹਦੇ ਆ, ਜੀ। ਤਾਂ ਇਹ ਬਾਲਟੀ ਦੇ ਪਾਣੀ ਨਾਲ ਪੋਚਾ ਲਾ ਸਕਦੇ ਆ, ਨਹਾ ਸਕਦੇ ਆ, ਚਮੜੀ ਦੀ ਜੋ ਵੀ ਦਿੱਕਤ ਹੋਏਗੀ, ਜੀ। ਇਹ ਤੁਹਾਡੀ ਦੂਰ ਹੋ ਜਾਂਦੀ ਹੈ। ਜੀ। ਤਾਂ ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਦੇ ਆ, ਆਪਣੇ ਘਰ ਦੇ ਵਿੱਚੋਂ ਇਹ ਆਪਾਂ ਹਲਦੀ ਲਈ ਥੋੜ੍ਹੀ ਜਿਹੀ।
ਠੀਕ ਹੈ, ਆਮ ਜਿਹੜੀ ਆਪਾਂ ਸਬਜ਼ੀ 'ਚ ਵਰਤਨੇ ਆਂ।
ਹਾਂਜੀ, ਹਾਂ, ਆਹ ਤੁਹਾਡੇ ਘਰ ਆਪ ਦੇਖੋ, ਆਪਾਂ ਰਸੋਈ 'ਚ ਖੜੇ ਆ ਜੀ।
ਜੀ, ਜੀ।
ਰਸੋਈ ਦੇ ਵਿੱਚੋਂ ਆਪਾਂ ਕੀ ਕਰਦੇ ਆ, ਆਪਾਂ ਆਹ ਹਲਦੀ ਪਾ ਲਈ। ਜੀ। ਤੇ ਦੂਜੇ ਗਲਾਸ ਦੇ ਵਿੱਚ ਵੀ ਆਪਾਂ ਹਲਦੀ ਪਾ ਲਈ।
ਠੀਕ ਹੈ।
ਠੀਕ ਹੈ, ਆਹ ਹੈਗਾ ਸਿੰਪਲ ਪਾਣੀ ਜੀ।
ਹਾਂਜੀ।
ਇਹਦਾ ਤੁਸੀਂ ਰਿਜ਼ਲਟ ਦੇਖੋ ਜੀ।
ਠੀਕ ਹੈ।
ਰਿਜ਼ਲਟ, ਸਿੰਪਲ ਪਾਣੀ ਆਪਾਂ ਲਿਆ।
ਜੀ।
ਲਓ ਜੀ, ਆਹ ਪਾਣੀ ਆਪਾਂ ਵੀ ਇੱਥੇ ਰੱਖਤਾ ਜੀ।
ਠੀਕ ਹੈ।
ਉਸ ਤੋਂ ਬਾਅਦ ਆਪਾਂ ਮਸ਼ੀਨ ਔਨ ਕੀਤੀ।
ਜੀ।
ਚਾਹੇ ਇਹਨੂੰ ਤੁਸੀਂ ਜਿੱਥੇ ਵੀ ਬੋਤਲ ਭਰ ਕੇ ਰੱਖੋਗੇ ਜਾਂ ਬਾਲਟੀ ਵਿੱਚ ਰੱਖੋਗੇ ਜਾਂ ਵਾਟਰ ਕੂਲਰ ਵਿੱਚ।
ਜੀ।
ਤਾਂ ਆਪਾਂ ਮਸ਼ੀਨ ਔਨ ਕੀਤੀ, ਬਲਿੰਕਿੰਗ ਤੋਂ ਬਾਅਦ ਆਪਾਂ ਇਹਦਾ ਕੈਂਗਨ ਵਾਟਰ ਕੱਢਾਂਗੇ, ਕੈਂਗਨ ਉੱਪਰ ਲਿਖਿਆ।
ਜਦੋਂ ਬਲਿੰਕ ਰੁਕ ਜਾਏਗੀ।
ਹਾਂ, ਬਲਿੰਕਿੰਗ ਰੁਕ ਗਈ। ਲਓ ਜੀ, ਆਪਾਂ ਹੁਣ ਤੁਸੀਂ ਦੇਖੋ, ਆਪਾਂ ਨੂੰ ਉਹੀ ਆਪਾਂ ਹਲਦੀ ਲਈ ਹੈ ਤੁਹਾਡੇ ਸਾਹਮਣੇ।
ਜੀ।
ਤੁਹਾਨੂੰ ਇਹ ਅੰਤਰ ਵਿਖੇਗਾ ਜੀ।
ਜੀ।
ਤਾਂ ਸਾਰੀਆਂ ਸੁਵਿਧਾਵਾਂ ਇਹਦੇ ਵਿੱਚ ਨੇ ਜੀ। ਤੁਸੀਂ ਅਸ਼ੋਕ ਜੀ, ਤੁਸੀਂ ਦੇਖੋ, ਆਹ ਆਪਣਾ ਟੈਪ ਵਾਲਾ ਪਾਣੀ ਹੈ ਜੀ।
ਹਾਂਜੀ, ਹਾਂਜੀ।
ਹਲਦੀ ਕਿੰਨੀ ਬਰੀਕ ਹੁੰਦੀ, ਹਲਦੀ ਵਿੱਚ ਘੁਲੀ ਨਹੀਂ ਪੂਰੀ, ਜਿਹੜੀ ਹੈ ਡਿਜ਼ੋਲਵ ਨਹੀਂ ਹੋਈ।
ਜੀ।
ਉੱਦਾਂ ਪਈ ਹੈ ਜੀ।
ਜੀ, ਥੱਲੇ ਬੈਠ ਗਈ ਉਹਦੇ 'ਚ।
ਹਾਂ ਹਾਂ, ਤੇ ਇਸ ਪਾਣੀ ਦੇ ਵਿੱਚ ਤੁਸੀਂ ਦੇਖ ਲਓ, ਪਾਣੀ ਦਾ ਰੰਗ ਦੇਖੋ ਜੀ।
ਜੀ, ਇਹ ਥੋੜ੍ਹਾ ਡਾਰਕ ਹੈ ਤੇ ਉਹ ਥੋੜ੍ਹਾ ਲਾਈਟ ਹੈ।
ਦੇਖੋ ਜੀ, ਅਸਲੀ ਜਿਹੜੀ ਹਲਦੀ ਦਾ ਜਿਹੜਾ ਕਲਰ ਹੈ, ਆਪਾਂ ਸਬਜ਼ੀ ਬਣਾਉਂਦੇ ਹਾਂ, ਹਾਂਜੀ। ਜਦੋਂ ਉਬਲਦੀ ਹੈ, ਤਾਂ ਇਸੇ ਤਰ੍ਹਾਂ ਜਿਹੜਾ ਇਹ ਪਾਣੀ ਆਪਣੀ ਬੋਡੀ ਦੇ ਵਿੱਚ ਜਾਏਗਾ, ਪੂਰੇ ਸਰੀਰ ਦੇ ਇੱਕ ਇੱਕ ਅੰਗ ਤੱਕ ਜਾਏਗਾ।
ਹਾਂਜੀ, ਹਾਂਜੀ। ਠੀਕ।
ਤੇ ਇਹਦਾ ਰਿਜ਼ਲਟ ਜਿਹੜਾ ਤੁਹਾਨੂੰ ਬੋਡੀ ਵਿੱਚ ਮਿਲੇਗਾ।
ਠੀਕ ਹੈ।
ਠੀਕ ਹੈ ਜੀ। ਜੇ ਇਹ ਭਾਰਾ ਪਾਣੀ ਪੀਵਾਂਗੇ ਤਾਂ ਬਾਈ ਜੀ ਬੜੀ ਵੱਡੀ ਸਮੱਸਿਆ ਆਪਣੇ ਸਰੀਰ ਨੂੰ ਹੋਣ ਜਾ ਰਹੀ ਹੈ।
ਜੀ।
ਗਰਮੀ ਦੇ ਟਾਈਮ ਜਿੰਨਾ ਮਰਜ਼ੀ ਪਾਣੀ ਪੀਓ, ਕੋਈ ਸਮੱਸਿਆ ਨਹੀਂ।
ਜੀ।
ਪਾਣੀ ਹੀ ਇੱਕ ਜਿਹੜਾ 72% ਆਪਾਂ ਬੋਡੀ ਦਾ ਠੀਕ ਕਰ ਲਿਆ, ਤੇ 28% ਆਪਾਂ ਕੀ ਹੈ ਭੱਜਦੇ ਹਾਂ, ਦਿਨੇ ਕੀ ਬੱਚਿਆਂ ਨੂੰ ਦੇਣਾ, ਰਾਤ ਨੂੰ ਕੀ ਦੇਣਾ, ਮੈਡਮ ਨੂੰ ਕੀ ਖਵਾਉਣਾ, ਸ਼ਾਮ ਨੂੰ ਸਬਜ਼ੀ ਕੀ ਬਣਾਉਣੀ।
ਜੀ।
28% ਤੇ ਜ਼ੋਰ ਹੈ। ਜੇ ਆਪਾਂ 72% ਬੋਡੀ ਦੇ ਪਾਣੀ ਪੀ ਕੇ, ਮਸ਼ੀਨ ਲਵਾ ਕੇ ਜਾਂ ਪਾਣੀ ਇਹ ਪੀ ਕੇ 72% ਠੀਕ ਕਰ ਲਾਂਗੇ, ਤਾਂ ਤੁਸੀਂ ਦੇਖੋਗੇ, 72% ਜਿਹੜਾ ਹੈਗਾ ਆਪਾਂ ਬੋਡੀ ਨੂੰ ਠੀਕ ਕਰ ਲਾਂਗੇ ਤਾਂ ਤੁਹਾਡੀ ਜਿਹੜੀ ਇਹ ਬੋਡੀ ਜਿਹੜੀ ਹੈ, ਇਹ ਫਿੱਟ ਹੋ ਜਾਏਗੀ ਜੀ।
ਜੀ। ਜੀ। ਜੀ।
ਹਾਂਜੀ, ਤਾਂ ਤੁਹਾਡੇ ਸਾਹਮਣੇ ਹੈ ਕਲਰ ਜੀ, ਉਹ ਆਪਾਂ ਲਾਈਵ ਵਾਟਰ ਪਾਇਆ, ਇਹ ਆਪਾਂ ਦੂਸਰਾ ਪਾਇਆ ਜੀ।
ਤੇ ਅਸ਼ੋਕ ਜੀ, ਇਸ ਤਰ੍ਹਾਂ ਵੀ ਤੁਸੀਂ ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਯੂਜ਼ ਕਰਦੇ ਨੂੰ?
ਹਾਂ, ਦੇਖੋ ਜੀ, ਇਹ ਮਸ਼ੀਨ ਤਾਂ ਲਗਭਗ ਲੋਕ ਵਰਤ ਰਹੇ ਨੇ, ਆਪਣੇ ਫਾਜ਼ਿਲਕਾ ਏਰੀਏ 'ਚ 20 ਤੋਂ 25 ਮਸ਼ੀਨਾਂ ਲੱਗੀਆਂ ਨੇ।
ਠੀਕ ਹੈ।
ਤਾਂ ਮੰਡੀ ਲਾਧੂਕਾ ਦੇ ਵਿੱਚ ਇੱਕ ਆਪਣੇ ਕੋਲ ਹੈ।
ਠੀਕ ਹੈ।
ਤਾਂ ਇੱਕ ਮਨਜੀਤ ਸਿੰਘ ਸੂਬੇਦਾਰ ਦਾ, ਉਹਦੀ ਮਸ਼ੀਨ ਆ ਚੁੱਕੀ, ਉਹਦੀ ਕੱਲ੍ਹ ਫਿੱਟ ਹੋਏਗੀ।
ਠੀਕ ਹੈ।
ਤਾਂ ਇਸ ਵਾਸਤੇ ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਦੁਆਵਾਂ।
ਜੀ।
ਇਹਦੇ ਵਿੱਚ ਕੋਈ ਲੁੱਟ ਨਹੀਂ, ਕੋਈ ਖਸੁੱਟ ਨਹੀਂ।
ਜੀ।
ਕੰਪਨੀ ਨੂੰ ਜੋ ਡਾਇਰੈਕਟ ਸੇਲਿੰਗ, ਡਾਇਰੈਕਟ ਪੈਸੇ ਜਾਣੇ ਆ, ਪ੍ਰੋਡਕਟ ਤੁਹਾਡੇ ਘਰ ਆ ਜਾਣਾ। ਉਸ ਤੋਂ ਬਾਅਦ ਤੁਸੀਂ ਇਹਨੂੰ ਪੀਓਗੇ, ਜੋ ਘਰ ਵਿੱਚ ਦੁੱਖ ਹੈ, ਤਕਲੀਫ ਹੈ, ਉਹ ਤੁਹਾਡਾ ਦੂਰ ਹੋਏਗਾ ਜੀ। ਤਾਂ ਹਾਲਾਂਕਿ ਜੇ ਅਮਰੀਕਾ ਵਰਗੇ ਕੈਂਸਰ ਹੌਸਪੀਟਲ ਵਿੱਚ ਜੇ ਇਲਾਜ ਕਰਾਉਂਦੇ ਆ, ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਕੈਂਗਨ ਵਾਟਰ ਨਾਲ ਹੀ ਉਸ ਦਾ ਇਲਾਜ ਸ਼ੁਰੂ ਕੀਤਾ ਜਾਂਦਾ ਹੈ।
ਠੀਕ ਹੈ।
ਤਾਂ ਅਸੀਂ ਚਾਹੁੰਦੇ ਹਾਂ ਹੌਸਪੀਟਲ ਜਾਣ ਦੀ ਬਜਾਏ ਤਾਂ ਪਾਣੀ ਨੂੰ ਆਪਾਂ ਜੇ ਠੀਕ ਕਰ ਲਿਆ, ਜਾਂ ਸਰਕਾਰਾਂ ਠੀਕ ਨਹੀਂ ਕਰ ਰਹੀਆਂ, ਤਾਂ ਆਪਣੇ ਆਪ ਨੂੰ ਜੇ ਧਿਆਨ ਰੱਖਦੇ ਹੋਏ ਜੇ ਇਹ ਪਾਣੀ ਇਸਤੇਮਾਲ ਕਰਦੇ ਹਾਂ ਤਾਂ ਆਪਾਂ ਬੋਡੀ ਨੂੰ ਫਿੱਟ ਰੱਖ ਸਕਦੇ ਹਾਂ।
ਜੀ।
ਠੀਕ ਹੈ। ਤੇ ਇਹ ਫਿਰ ਲਿਆਉਣ ਦੀ ਕੀ ਵਿਧੀ ਹੈ? ਕਿੱਥੋਂ ਇਹ ਤੁਸੀਂ ਲੈ ਕੇ ਆਏ ਹੋ ਜਾਂ ਕੋਈ ਕੰਪਨੀ ਹੈ ਜਾਂ ਕਿਹਦੇ ਨਾਲ ਲੋਕ ਕੰਟੈਕਟ ਕਿਵੇਂ ਕਰਨ ਜੇ ਲੋਕ ਮਸ਼ੀਨ ਲੈਣਾ ਚਾਹੁੰਦੇ ਹੋਣ? ਜੀ। ਤੇ ਕੀਮਤ ਕਿੰਨੀ ਹੈ ਇਹਦੀ?
ਇਹਦੇ ਵਿੱਚ ਦੇਖੋ ਜੀ, ਕੀਮਤ ਜਿਸ ਦੇ ਘਰ ਆਪਾਂ ਬੈਠਦੇ ਹਾਂ, ਉਹਦਾ ਪਹਿਲਾਂ ਆਪਾਂ ਪਾਣੀ ਸਾਰਾ ਟੈਸਟ ਕਰਦੇ ਹਾਂ।
ਠੀਕ ਹੈ।
ਉੱਥੇ ਕਿੰਨਾ ਕੁ ਪਰਿਵਾਰ ਹੈ, ਠੀਕ ਹੈ। ਜੀ। ਕਿਸੇ ਨੇ ਕੋਈ ਗੁਰਦੁਆਰੇ ਲਵਾਉਣੀ ਹੈ, ਉਹ ਪ੍ਰੋਜੈਕਟ 4 ਲੱਖ ਤੋਂ ਉੱਪਰ ਦਾ ਵੀ ਹੈ ਜੀ।
ਠੀਕ ਹੈ।
ਕਿਸੇ ਨੇ ਕੋਈ ਸਕੂਲ ਲਵਾਉਣੀ ਹੈ, ਉਹ 3 ਲੱਖ ਤੱਕ ਵੀ ਹੈ। ਕਿਸੇ ਨੇ ਛੋਟੀ ਫੈਮਿਲੀ ਦੇ ਵਿੱਚ ਲਵਾਉਣੀ ਹੈ, ਤਾਂ ਮੈਂ ਜੀ ਇਹ 2,79,000 ਦਾ ਮਾਡਲ ਲਿਆ ਸੀ, ਜਿਹਦੇ ਵਿੱਚ 3 ਤੋਂ 5 ਸਾਲ ਦੀ ਗਾਰੰਟੀ ਹੈ ਤੇ 25 ਸਾਲ ਦੀ ਵਾਰੰਟੀ ਹੈ ਜੀ।
ਠੀਕ ਹੈ।
ਠੀਕ ਹੈ ਜੀ। ਇਹਦੇ 'ਚ ਮਾਡਲ 2,18,000 ਤੋਂ ਸ਼ੁਰੂ ਹੈ। ਜਿਹੜੀ ਮਸ਼ੀਨ ਲਵਾਂਗੇ ਮਹਿੰਗੀ ਤੋਂ 2000 ਕੋਰੀਅਰ ਰੁਪਏ ਅਲੱਗ ਲੱਗੇਗਾ, ਤਾਂ ਇਹ ਆਪਣੇ ਘਰ ਪ੍ਰੋਡਕਟ ਆ ਜਾਂਦਾ ਜੀ।
ਠੀਕ ਹੈ, 2,79,000।
ਹਾਂਜੀ ਹਾਂ, ਇਹਦੇ 'ਚ ਆਪਾਂ ਇਹ
ਵੀ ਇੱਕ ਆਮ ਬੰਦੇ ਦੀ ਪਹੁੰਚ ਤੋਂ ਤਾਂ ਫਿਰ ਬਾਹਰ ਹੈ।
ਜੇ ਦੇਖਿਆ ਜਾਵੇ ਵਾਕਿਆ ਗੱਲ ਤਾਂ ਪਹੁੰਚ ਤੋਂ ਬਾਹਰ ਹੈ, ਪਰ ਲੇਕਿਨ ਜੇ ਦੂਸਰਾ ਦੇਖਿਆ ਜਾਵੇ, ਜਦੋਂ ਸਰੀਰ ਨੂੰ ਬਲੋਕਿੰਗ ਹੁੰਦੀ ਹੈ ਤੇ ਕਈ ਵਾਰੀ ਕੋਈ ਅਮੀਰ ਹੈ, ਗਰੀਬ ਹੈ, ਭੈਣ ਭਰਾ ਕੋਲ ਪੈਸੇ ਨਹੀਂ ਹੁੰਦੇ, ਤਾਂ ਪ੍ਰਾਈਵੇਟ ਹਸਪੀਟਲ ਜਾਂਦੇ ਆ ਤਾਂ ਤੁਹਾਨੂੰ ਪਤਾ ਵੀ ਕਿੰਨਾ ਖਰਚਾ ਲੱਗਦਾ। ਇਸ ਚੀਜ਼ ਨੂੰ ਦੇਖਦੇ ਹੋਏ ਵੀ ਪੈਸੇ ਇੱਕ ਵਾਰੀ ਜ਼ਰੂਰ ਲੱਗਦੇ ਨੇ, ਬਈ 1000 ਰੁਪਿਆ ਮਹੀਨਾ ਤੇ ਦਿਨ ਦੇ 35 ਰੁਪਏ ਵਿੱਚ ਸਾਰੀ ਫੈਮਿਲੀ ਗਲਾਸ ਪੀਵੇ, ਉਸ ਹਿਸਾਬ ਨਾਲ ਇਹ ਮਹਿੰਗੀ ਨਹੀਂ ਹੈ ਜੇ ਦੇਖਿਆ ਜਾਵੇ। ਪਰ ਜਿਸ ਰਸੋਈ ਵਿੱਚ ਖੜ੍ਹੇ ਆ, 2.5, 2.5, 3 ਲੱਖ, 3 ਲੱਖ ਤਾਂ ਆਪਾਂ ਰਸੋਈ ਤੇ ਲਾ ਜਾਂਦੇ ਆ।
ਜੀ, ਬਿਲਕੁਲ।
ਕੋਈ ਗੱਡੀ ਲੈਣੀ ਹੈ, 3-4 ਲੱਖ ਰੁਪਏ ਤਾਂ ਆਪਾਂ ਉਹ ਵੀ ਲਾ ਜਾਂਦੇ ਹਾਂ। ਜੀ। ਇਸ ਵਾਸਤੇ ਆਪਾਂ ਸ਼ਬਦਾਂ ਵਿੱਚ ਮਹਿੰਗੀ ਜ਼ਰੂਰ ਹੈ, ਪਰ ਡਾਕਟਰੀ ਲਾਈਨ ਵਿੱਚ ਇਹਨੂੰ ਆਪਾਂ ਮਹਿੰਗੀ ਨਹੀਂ ਕਹਿ ਸਕਦੇ।
ਜੀ। ਜੇ ਕੋਈ ਲੋਕਲ ਦੋਸਤ ਤੇ ਤੁਹਾਡੀ ਵੀਡੀਓ ਨੂੰ ਵੇਖ ਰਹੇ ਹਨ ਤਾਂ ਉਹਨਾਂ ਨੂੰ ਕੀ ਸੰਦੇਸ਼ ਹੈ ਵੀ ਤੁਹਾਡੇ ਨਾਲ ਜੋ ਰਿਜ਼ਲਟ ਲੈਣ ਲਈ, ਜਿਵੇਂ ਤੁਸੀਂ ਕਹਿ ਰਹੇ ਸੀ?
ਜੀ, ਮੈਂ ਅਸ਼ੋਕ ਮੰਡੀ ਲਾਧੂਕਾ ਤੋਂ ਤੁਹਾਡੇ ਮਾਧਿਅਮ ਦੇ ਜ਼ਰੀਏ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਕਿਸੇ ਵੀ ਭੈਣ ਵੀਰ ਨੂੰ ਕੋਈ ਪਾਣੀ ਦੀ ਜ਼ਰੂਰਤ ਹੈਗੀ, 2 ਲੀਟਰ, 4 ਲੀਟਰ, 5 ਲੀਟਰ, ਉਹ ਪਾਣੀ ਪੀ ਕੇ ਉਹ ਆਪਦੀ ਬਿਮਾਰੀ ਦੂਰ ਕਰ ਸਕਦਾ। ਬਸ ਫ੍ਰੀ ਆਫ ਉਹਨਾਂ ਵਾਸਤੇ ਕੋਸਟ ਹੈ। ਤੇ ਜੇ ਕੋਈ ਇਸ ਨੂੰ ਲਵਾਉਣਾ ਚਾਹੁੰਦਾ ਤਾਂ ਉਹਦੇ ਘਰ ਦੇ ਵਿੱਚ ਡੈਮੋ ਜਾ ਕੇ ਸਾਡਾ ਸੀਨੀਅਰ ਆਏਗਾ, ਚੈੱਕ ਕਰਕੇ ਉਹ ਆਪਦਾ ਪ੍ਰੋਡਕਟ ਮੰਗਵਾ ਵੀ ਸਕਦਾ ਤੇ ਘਰੇ ਲਗਵਾ ਵੀ ਸਕਦਾ।
ਤੇ ਰਿਜ਼ਲਟ ਕਿੰਨੇ ਦਿਨਾਂ 'ਚ ਪਾਣੀ ਪੀਣ ਨਾਲ ਪਤਾ ਲੱਗ ਜਾਏਗਾ?
ਹਾਂ, ਦੇਖੋ ਜੀ, ਰਿਜ਼ਲਟ ਤਾਂ ਇਹਦੇ ਵਿੱਚ ਛੇ ਪ੍ਰਕਾਰ ਦਾ ਪਾਣੀ ਹੈ ਜੀ। ਜੀ। ਤਾਂ ਜਿਸ ਦਿਨ ਪਾਣੀ ਸ਼ੁਰੂ ਕਰੇ ਪੀਵੇਗਾ, ਤਾਂ ਜਿਸ ਦਿਨ ਮੈਂ ਆ ਹੁਣ 20/5 ਦੀ ਲਵਾਈ ਏ, ਉਸੇ ਦਿਨ ਆਪ ਦੀ ਡਾਇਰੀ ਤੇ ਕਾਪੀ ਤੇ ਡੇਟ ਨੋਟ ਕਰ ਲਵੇ ਤੇ ਮਹੀਨੇ ਬਾਅਦ ਰਿਪੋਰਟ ਲੈ ਲਵੇ, ਤਾਂ ਉਹ ਆਪਣੇ ਆਪ ਪੇਸ਼ੈਂਟ ਹੀ ਦੱਸੇਗਾ ਜੇ ਉਹ ਡੇਲੀ ਯੂਜ਼ ਕਰਦਾ ਹੈ ਤਾਂ।
ਕੀ ਕੀ ਬਿਮਾਰੀਆਂ ਠੀਕ ਕਰਦੀ ਹੈ?
ਬਿਮਾਰੀਆਂ ਇਹਦੇ ਵਿੱਚ ਇਹ ਹੈ ਜੀ, ਜਿੱਦਾਂ ਕਿ ਭਿਆਨਕ ਬਿਮਾਰੀਆਂ ਤੋਂ ਅੱਜ ਕੱਲ੍ਹ ਹਸਪੀਟਲਾਂ ਵਿੱਚ ਜਾਣਾ ਪੈਂਦਾ, ਕੈਂਸਰ ਦੀ ਬਿਮਾਰੀ ਦਾ ਇਹਦੇ ਵਿੱਚ ਇਲਾਜ ਹੈ ਜੀ, ਕਾਲੇ ਪੀਲੀਏ ਦੇ ਇਲਾਜ, ਬਾਕੀ ਛੋਟੀਆਂ ਮੋਟੀਆਂ ਜਿੰਨੀਆਂ ਬਿਮਾਰੀਆਂ ਨੇ ਉਹ ਤਾਂ ਸ਼ੂ ਮੰਤਰ ਨੇ ਜੀ। ਠੀਕ। ਠੀਕ ਹੈ, ਪੈਰਾਲਾਈਜ਼ ਦਾ ਕੋਈ ਬਲੋਕਿੰਗ ਹੋ ਜਾਂਦੀ ਹੈ, ਇੱਕ ਸਾਈਡ ਖੜ ਜਾਂਦੀ ਹੈ, ਜਿਹਨੂੰ ਅਧਰੰਗ ਕਹਿ ਦਿੰਦੇ ਆ, ਉਹਦੇ ਵਾਸਤੇ ਜੀ ਇਹ ਪਾਣੀ ਪੀਣ ਨਾਲ ਜਿਸ ਤਰ੍ਹਾਂ ਤੁਹਾਡੇ ਸਰੀਰ ਦੀ ਸਾਰੀ ਬਲੋਕਿੰਗ ਖੁੱਲ੍ਹ ਜਾਂਦੀ ਹੈ।
ਠੀਕ।
ਠੀਕ ਹੈ ਸਰ। ਚੱਲ। ਸੋ ਇਹ ਸਨ ਅਸ਼ੋਕ ਕੁਮਾਰ ਜੀ ਮੰਡੀ ਲਾਧੂਕਾ ਤੋਂ, ਇਹ ਜਿਨ੍ਹਾਂ ਨੇ ਜਾਣਕਾਰੀ ਦਿੱਤੀ। ਤੇ ਹਾਲਾਂਕਿ ਇਹ ਮਸ਼ੀਨ ਦੀ ਜਿਹੜੀ ਤਕਨੀਕ ਹੈ ਜਾਪਾਨ ਦੀ ਹੈ ਤੇ ਵੱਡੇ ਦੇਸ਼ਾਂ ਦੇ ਵਿੱਚ ਇਸ ਦੀ ਬਹੁਤ ਜ਼ਿਆਦਾ ਵਿਕਰੀ ਹੈ ਤੇ ਭਾਰਤ ਦੇ ਵਿੱਚ ਵੀ ਹੁਣ ਤੇ ਪੰਜਾਬ ਦੇ ਵਿੱਚ ਵੀ ਆਪਣੇ ਜਿਹੜੇ ਦੋਸਤ ਪਹੁੰਚ ਕਰ ਸਕਦੇ ਆ ਤੇ ਇਹ ਲਗਵਾ ਰਹੇ ਆ, ਕਿਉਂਕਿ ਸਿਹਤ ਤੋਂ ਉੱਤੇ ਕੁਛ ਨਹੀਂ ਹੈ। ਤੇ ਤੁਸੀਂ ਵੀ ਜੇਕਰ ਇਹ ਮਸ਼ੀਨ ਲਗਾਉਣਾ ਚਾਹੁੰਦੇ ਹੋ ਤਾਂ ਅਸ਼ੋਕ ਪ੍ਰਿੰਸ ਲਾਧੂਕਾ ਵਾਲੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਜੇਕਰ ਤੁਸੀਂ ਰਿਜ਼ਲਟ ਤੌਰ ਤੇ ਪਾਣੀ ਇਹ ਕੁਝ ਦਿਨ ਪੀਣਾ ਚਾਹੁੰਦੇ ਹੋ ਤਾਂ ਉਹਨਾਂ ਨੇ ਫ੍ਰੀ ਆਫ ਕੋਸਟ ਕਿਹਾ ਹੈ ਵੀ ਉਹ ਕੁ ਸਮਾਜ ਸੇਵਾ ਦੇ ਨਾਤੇ ਵੀ ਤੁਸੀਂ 2 ਲੀਟਰ, 3 ਲੀਟਰ ਪਾਣੀ ਲਿਜਾ ਕੇ ਇੱਕ ਵਾਰ ਆਪਦਾ ਰਿਜ਼ਲਟ ਵੇਖ ਸਕਦੇ ਹੋ ਮਹੀਨੇ ਵਾਸਤੇ ਜਾਂ 10 ਦਿਨਾਂ ਵਾਸਤੇ। ਸੋ ਬਣੇ ਰਹਿਣਾ ਸਾਡੇ ਨਾਲ, ਦੇਖਦੇ ਰਹਿਣਾ ਸਾਡਾ ਚੈਨਲ।